ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ? ਅਸੀਂ ਬੜੇ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਹਾਂ। ਹੁਣ ਆਪਾਂ ਪਾਉਣੀ ਚਾਰ ਦੀ। ਆਹ ਅੱਜ ਬਣਾਉਂਦੇ ਖੱਡਾ, ਸਵੇਰੇ ਪਾਉਣਾ ਚਾਰ, ਉਹਦੇ ਨਾਲ ਹੀ ਐਡ ਕਰਾਂਗੇ। ਕਿੱਦਾਂ ਸਹਿਜ ਬਣਾ ਬਣ ਗਿਆ ਖੱਡਾ? ਇੱਕ ਤੁਹਾਡਾ ਮੀਂਹ ਨਹੀਂ ਖੜਾ ਛੱਡਣ ਦਾ, ਤੈਨੂੰ ਵੀ ਲਿਆਉਣਾ ਆਂਦਾ ਮੈਨੂੰ ਵੀ। ਆ ਜੇ ਸਾਡਾ ਝੋਟਾ ਗੱਭਰੂ ਵੇਖੋ, ਮੰਨਦੇ ਜੇ? ਕਿੱਦਾਂ ਰਾਜ? ਇੱਕ ਸਾਡਾ ਉਹ ਜੇ ਗੱਭਰੂ ਆਉਂਦੇ ਆ ਸਾਈਕਲ ਤੇ। ਤੇ ਇੱਧਰ ਲੱਗੇ ਹੋਏ ਨੇ ਆਪਾਂ ਚਾਰ ਨੂੰ, ਪਰਲੇ ਪਾਸੇ ਵੱਟ ਵੱਜ ਗਈ ਆ ਤੇ ਹੁਣ ਇੱਧਰ ਮਾੜੀ ਜੀ ਬੰਨਣੀ ਪਈ ਵਾਲੇ ਪਾਸੇ। ਆਹ ਵੇਖੋ ਆ, ਤੇ ਬਾਕੀ ਕੱਲ ਪਾ ਦਾਂਗੇ ਆਪਾਂ ਹੋ ਸਕਿਆ ਤੇ। ਟੋਕੇ ਵਾਲਾ ਕਿੱਦਣ ਆਉਣਾ? ਕੱਲ ਆਊਗਾ ਤੇ ਕੱਲ ਫਿਰ ਤੁਹਾਨੂੰ ਟਰੈਕਟਰਾਂ ਦੇ ਜਲਵਾ ਵਿਖਾਵਾਂਗੇ ਆਪਾਂ। ਮਹਿੰਦਰੇ ਨਾਲ ਟਰਾਲੀਆਂ ਲਿਆਵਾਂਗੇ ਸਹਿਜ ਹੈਂ। ਤੇ ਘਰ ਦੇ ਅੱਗੇ ਪਾਉਣ ਲੱਗੇ ਆਪਾਂ ਪਾਏ ਦੇ ਨਾਲ ਨਾਲ। ਉਹ ਰੇੜੀ ਵਾਵਾ ਲੱਦ ਕੇ ਲੈ ਜਾਈਦੀ ਚਾਰ ਦੀ ਪਾਈ ਦੇ ਨਾਲ ਨੂੰ, ਤਾਂ ਹੀ ਪਾਈ ਦੇ ਨਾਲ ਪਾਇਆ। ਪਾਈ ਦੇ ਨਾਲ ਨੂੰ ਸੁੱਖ ਬੜਾ ਚਾਰ ਦਾ। ਤੇ ਪਿਛਲੀ ਵਾਰੀ ਪਾਇਆ ਸੀ ਆਪਾਂ ਇੱਥੇ ਆਹ ਖੱਡੇ 'ਚ ਪਾਇਆ ਸੀ ਪਿਛਲੀ ਵਾਰੀ, ਤੇ ਐਰਕੀ ਅਸੀਂ ਬਦਲਤਾ ਥਾਂ, ਇੱਧਰ ਨੂੰ ਕਰਤਾ ਐਰਕੀ। ਪਾਈ ਦੇ ਨਾਲ ਨਾਲ ਤੋੜ ਹੀ ਲੰਬਾ। ਪਿਛਲੀ ਵਾਰੀ ਥੋੜਾ ਜਿਹਾ ਘੱਟ ਪਾਇਆ ਸੀ, ਕਿੱਲੇ ਕੁ ਦਾ ਹੀ, ਐਰਕੀ ਆਪਾਂ ਦੋਵਾਂ ਕਿੱਲਿਆਂ ਦਾ ਪਾ ਦੇਣਾ। ਲੰਮਾ ਐ ਨੂੰ ਪਾਵਾਂਗੇ ਨਾ, ਜਿੱਥੋਂ ਤੱਕ ਪੈ ਗਿਆ ਉੱਥੇ ਆਪਾਂ ਬੰਦ ਕਰ ਦਾਂਗੇ। ਉਧਰੋਂ ਉਹ ਉੱਥੋਂ ਲੈ ਕੇ ਤੇ ਐ ਨੂੰ ਪਾਈ ਜਾਣਾ, ਪੂਰਾ ਉੱਚਾ ਰੱਖ ਕੇ ਦੋ ਕੁ ਫੁੱਟ। ਤੇ ਫਿਰ ਬਾਕੀ ਵੀਡੀਓ ਕੱਲ ਨੂੰ, ਚਲੋ ਕੱਲ ਵਾਲੀ ਵੀ ਚਲਾਵਾਂਗੇ। ਤੇ ਅੱਜ ਹੈਗਾ ਦੂਸਰਾ ਦਿਨ। ਕੱਲ ਆਪਾਂ ਖੱਡਾ ਬਣਾਇਆ ਸੀ ਤੇ ਅੱਜ ਆਪਾਂ ਪਾਉਣ ਲੱਗੇ ਚਾਰ। ਟਰਾਲੇ ਤੋਂ ਲਾਈ ਆਪਾਂ ਖਾਦ, ਟਰਾਲਾ ਖਾਦ ਨਾਲ ਡੱਕਿਆ ਸੀ। ਹੁਣ ਅਸੀਂ ਸਾਡਾ ਇਰਾਦਾ ਵੀ ਪਾਣੀ ਪੂਣੀ ਮਾਰ ਦਈਏ ਇੱਕ ਵਾਰੀ, ਫਿਰ ਵੀ ਡੰਗਰਾਂ ਨੇ ਖਾਣਾ ਚਾਰ। ਖਾਦ ਜੀ ਵਾਲਾ ਪਾਣੀ ਜਿਹਾ ਥੋੜਾ ਜਿਹਾ। ਸੁਮਨ ਕੱਢਦਾ ਪਿਆ ਮਿੱਟੀ। ਕਿੱਦਾਂ ਸੁਮਨ? ਮੁੰਡਾ ਅੱਜ ਆਇਆ ਆਪਣੇ ਨਾਲ ਮੰਗ ਖਾਣ। ਮੰਗ ਖਾਣ ਨੂੰ ਤਾਂ ਬੜੇ ਜਣੇ ਕਹਿੰਦੇ ਆ ਨਾ, ਮਾਣਾ ਵੀ ਮੈਨੂੰ ਕਹਿਣ ਦਿਆ ਸੀ, ਇੱਕ ਦੋਵਾਂ ਦੇ ਹੋਰ ਫੋਨ ਆਏ। ਮੈਂ ਕੋਈ ਨਹੀਂ, ਲੋੜ ਪਊ ਤੇ ਕਰ ਦਾਂਗਾ ਫੋਨ।
ਸ਼ਾਮਾਂ ਨੂੰ ਭਾਵੇਂ ਪੰਜ ਸੌ ਮੰਗੀ।
ਨਹੀਂ ਨਹੀਂ, ਇਹ ਨਹੀਂ, ਇਹ ਮੰਗ ਆਈ ਆ। ਆਹ ਵੀਡੀਓ ਪ੍ਰੂਫ ਆ ਤੇ ਹਨਾ ਸੁਮਨ, ਇਹ ਨਹੀਂ ਪੈਸੇ ਮੰਗਦਾ। ਚਲੋ ਜਿੱਦਾਂ ਵੀ ਸੂਤਰ ਕਿਸੇ ਦਾ, ਅਸੀਂ ਵੀ ਨਹੀਂ ਨਾ ਨਾ ਕਰੀਦੀ ਕਿਸੇ ਗੱਲੋਂ।
ਹੂੰ।
ਅਸਲ ਤਾਂ ਹੀ ਧੋਤਾ ਵੀ ਡੰਗਰਾਂ ਨੂੰ ਚਾਰ ਪੈਣਾ ਨਾ, ਚਾਰ ਨੂੰ ਖਾਦ ਵੀ ਲੱਗ ਸਕਦੀ, ਮਿੱਟੀ ਵੀ ਲੱਗ ਸਕਦੀ, ਤੇ ਤਾਂ ਹੀ ਨਾ।
ਹੋਰ ਬਾਪੂ ਨੂੰ ਥੋੜਾ ਟੈਨਸ਼ਨ ਚਾਰਦੀ।
ਤੂੜੀ 'ਚ ਭਾਵੇਂ ਨਿਰੀ ਮਿੱਟੀ ਹੋਵੇ।
ਨਹੀਂ, ਤੂੜੀ ਪੂਰੀ ਸਾਫ ਬਣਾਈ ਦੀ ਉੱਤੋਂ ਉੱਤੋਂ, ਆਪਾਂ ਕਿਹੜੀ ਕਦੀ ਮਿੱਟੀ ਲੈ ਬਣਾਏ। ਇੱਕ ਹੋ ਗਿਆ ਆਪਣਾ ਇਹ ਟਰਾਲਾ, ਇੱਕ ਆਪਾਂ ਜੌਂਡੀਅਰ ਲੈਣ ਚੱਲੇ ਨਾਲ ਇਹ ਟਰਾਲਾ, ਦੋ ਟਰਾਲੇ ਆਪਣੇ ਕੋਲ ਕਿ ਤਿੰਨ ਕਰਨੇ ਆ? ਇਹ ਦੋ ਹੀ ਬੜੇ ਮੇਰਾ ਦਾ,
ਛੇ ਸੱਤ ਛੇ ਸੱਤ ਕਰੀਏ, ਦੂਰੋਂ ਬੜੀ ਆਉਣਾ।
ਦੋ ਹਨੇਰ ਪਾ ਦੇਣਾ ਲਾਗੇ ਤੇ ਚਾਰ ਆ, ਆਓ ਚਾਰ ਆ, ਇੱਥੇ ਪਾ ਦੇਣਾ।
ਟੋਕਰੀ ਵਾਲੀ ਮਸ਼ੀਨ ਹੁੰਦੀ ਇੱਥੇ, ਉੱਧਰ ਸੁੱਟ ਦਿਆ ਕਰ।
ਆਹੋ, ਉਹਨੇ ਉੱਧਰ ਲਾ ਜਾ ਕਰਨਾ ਸੀ। ਪੈਲੀ 'ਚ ਆਪਾਂ ਟਰਾਲੇ ਨਾ ਹੀ ਵਾੜੀਏ, ਗਿੱਲ ਬਹੁਤ ਜ਼ਿਆਦੀ। ਆਹ ਟਰਾਲਾ ਤੇ ਜੇ ਪੈਲੀ 'ਚ ਵੜ ਗਿਆ ਤੇ ਨਿਕਲਣਾ ਖਾਲੀ ਨਹੀਂ। ਟਰਾਲਾ ਤੁਹਾਨੂੰ ਥੱਲਿਓਂ ਚੈੱਕ ਕਰਾਉਣਾ। ਤੇਰੀ ਤੇ ਦੇਖੋ ਹੁੱਕ ਬਣੀ ਆ, ਹੁੱਕ ਬਣੀ, ਹੁੱਕ ਦੇ ਨਾਲ ਫੇਰ ਆ ਵੇਖੋ ਪਲੇਟ ਲੱਗੀ ਇੱਕ। ਤੇ ਆ ਜੈਕ ਵੇਖੋ ਥੱਲੇ ਕਿੱਡੇ ਹੈਵੀ ਲੱਗੇ, ਗਾਡਰੀ ਕਿੱਡੀ ਕਿੱਡੀ ਮੋਟੀ, ਸਾਈਡਾਂ ਤੇ ਲੱਗਦੀ ਆ ਪਤਲੀ ਜੀ। ਆ ਵੇਖੋ ਕਿੱਡਾ ਮੋਟੀ ਲੱਗੀ। ਸਾਰੇ ਚੌਵੇਂ ਟਾਇਰ ਇਹਦੇ ਨਵੇਂ ਆ। ਤੇ ਬਾਕੀ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ। ਇਹ ਪਾਤਾ ਆਪਾਂ ਸਵਰਾਜ ਮਗਰ ਜੀ। ਆ ਗਿਆ ਜੌਂਡੀਅਰ ਵੀ ਆਪਣਾ, ਤੇ ਆਪਣਾ ਇਹਦੇ ਮਗਰ ਵੀ ਟਰਾਲੀ ਆਪਾਂ ਇਹ ਹੈਗੀ ਬਾਰਾਂ ਛੇ ਦੀ। ਜਿੰਨਾ ਵੱਡਾ ਟਰਾਲਾ ਨਿਕਲਿਆ ਫਿਰ ਆਪਾਂ ਬਾਰਾਂ ਛੇ ਦੀ ਭਰ ਭਰ ਕੱਢਾਂਗੇ। ਪਹਿਲਾਂ ਹੁਣ ਪਾਉਂਦੇ ਵੱਡਾ ਟਰਾਲਾ ਪਾਉਂਦੇ, ਉਹ ਵਾਲਾ ਚੌਦਾਂ ਸੌ ਦਾ ਪਾ ਕੇ ਵੇਖਦੇ ਪਾਣੀ 'ਚ, ਜੇ ਨਾ ਉਹ ਤੁਰਿਆ ਫਿਰ ਆ ਬਾਰਾਂ ਛੇ ਦੀ ਪਾਵਾਂਗੇ। ਇੱਧਰ ਸਾਡੇ ਝੋਟੇ ਲੱਗੇ ਹੋਏ ਨੇ ਚਾਰ ਵਾਲ। ਕਿੱਦਾਂ ਕੀ ਕਰੀ ਜਾਂਦੇ ਜੇ? ਆਹ ਬੰਦਾ ਜਿਹਨੇ ਸਾਨੂੰ ਸਵੇਰ ਦਾ ਲਾਰਿਆਂ ਦੀ ਸ਼ਦਾਈ ਬਣਾਇਆ ਹੈਂ। ਮੈਂ ਹੋਰ ਕੋਈ ਟੋਕਾ ਕਹਿਤਾ ਸੀ, ਫੇਰ ਆਂਦੇ ਨਹੀਂ। ਬਾਕੀ ਤੁਹਾਨੂੰ ਨਾਲੋਂ ਨਾਲ ਵਿਖਾਉਨੇ ਵੀਡੀਓ।
ਕਿਹੜਾ ਹੈ?
ਹਾਂਜੀ, ਚਲਾਤਾ ਟੋਕਾ ਬਾਬੇ ਦੀ ਕਿਰਪਾ ਨਾਲ। ਇਹ ਆਂਦੇ ਜਨੇ ਉਸ ਹਿਸਾਬ ਨਾਲ ਵੱਢਣਾ। ਕਿੱਦਾਂ ਹੋਰ ਠੀਕ ਠਾਕ ਏ? ਪਹਿਲੀ ਟਰਾਲੀ ਤੁਰਨ ਲੱਗੀ ਆ, ਉਹਨੂੰ ਆਖਿਆ ਵੀ ਟਰੈਕਟਰ ਪਾ ਲਈਏ, ਨਹੀਂ ਮੰਨਦਾ ਸੁਮਨ, ਕਹਿੰਦਾ ਮੈਂ ਲੈ ਕੇ ਆਉਣਾ। ਮੈਂ ਕਿਹਾ ਲੈ ਆ ਭਰਾ, ਵੇਖ ਲੈਨੇ ਆ।
ਹਾਂਜੀ, ਪਹਿਲੀ ਟਰਾਲੀ ਲਿਆਂਦੀ ਆਪਾਂ ਤੇ ਇਹ ਚੁੱਕਣ ਲੱਗੇ ਇਹਦਾ ਯੈਕ ਯੈਕ ਯੈਕ। ਨਜ਼ਾਰਾ ਕਿ ਨਹੀਂ ਜੈਕ ਵਾਲੇ ਟਰਾਲੇ ਦਾ? ਉਦੋਂ ਅਸੀਂ ਅੱਸੇ ਕਰ ਜਿਹੜਾ ਮਰਜ਼ੀ ਇਹਦੇ ਕੋਲ ਕੰਮ ਲੈ ਲਓ ਟਰਾਲੇ ਕੋ।
ਉਹ ਲੈਣ ਦਾ ਖਿਆਲ ਰੱਖਿਓ ਜੀ।
ਨਹੀਂ ਨਹੀਂ, ਆਪਾਂ ਇੱਧਰ ਨੂੰ ਗਲਤ ਲਿਆਂਦਾ ਇਹਨੇ, ਆਪਾਂ ਲਿਆਇਆ ਇੱਧਰ ਨੂੰ ਕਰਨਾ ਟਰੈਕਟਰ।
ਉਹ ਨਾ ਮੇਰੇ ਹਿਸਾਬ ਨਾਲ ਤਾਂ ਕਰਕੇ ਹੱਥ ਲਾਇਆ, ਉਹ ਫਿਰ ਡੋਰੀ ਪਿਛਾਂ ਹਟ ਗਈ ਨਾ ਮੈਂ ਵੇਖੀ।
ਤਾਂ ਫਰਕ ਪਿਆ ਏ।
ਉਹ ਆਪੂ
ਉਹ ਤਾਂ ਜਾਂਦੇ ਹੋਰ ਤਾਂ ਜਾਂਦੇ ਹਾਂ, ਫੁੱਲ ਕੱਢ ਜੈਕ ਬਾਹਰ, ਤੀਜਾ ਵੀ ਕੱਢ, ਇਹਦਾ ਮੁੱਦਾ ਹੋ ਜਾਂਦਾ ਟਰਾਲਾ ਤੇ।
ਦੱਬੀ ਨੀ ਪਊ। ਇਧਰ ਆ ਜਾ, ਕੰਮ ਚਲਾਈਏ ਖਿਲਾਰ ਕੇ।
ਬੈਗ ਨੂੰ ਝਟਕਾ ਮਾਰ। ਹਾਂਜੀ, ਦੂਜੀ ਟਰਾਲੀ ਆ ਗਈ ਆ। ਕਿੱਥੇ ਲਾਉਣਾ ਈ ਇਹ?
ਆਪਾਂ ਇੱਥੇ ਲਾ।
ਦੂਜੀ ਟਰਾਲੀ ਇੱਥੇ ਲਾ ਲੈ। ਹਾਂ ਚੱਲ ਤਾਰਦਾ ਤੈਨੂੰ, ਖਲੋ ਜਾ। ਚਲੋ ਬ- ਰੱਬ ਨੇ ਮੌਕਾ ਦੇਤਾ, ਜੇ ਦਿੱਤਾ ਰਿਹਾ ਸ਼ਾਮਾਂ ਤੱਕ ਤੇ ਫਿਰ ਪੈ ਜਾਊਗਾ ਆਪਣਾ ਅਚਾਰ। ਹਾਂ ਚੜਨਾ ਈ। ਸਾਡਾ ਇਰਾਦਾ ਵੀ ਟਰੈਕਟਰ ਸਵਰਾਜ ਲਈ ਆਉਂਦਾ ਖਿੱਚ ਖਿੱਚ ਕੇ, ਤੇ ਕਿਰਾਏ ਤੇ ਜਿਹੜਾ ਮਹਿੰਦਰਾ ਪਾਇਆ ਇਹ ਜੌਂਡੀਅਰ ਪਾ ਲਈਏ। ਹਾਂਜੀ, ਤੀਜੀ ਟਰਾਲੀ ਆ ਗਈ ਆ। ਥਾਂ ਹਾਲੀ ਦੋ ਕੁ ਕਨਾਲਾਂ ਹੀ ਵੱਢਿਆ ਗਿਆ। ਹਾਂਜੀ, ਮੇਰਾ ਇਰਾਦਾ ਖਾਲੀ ਢਾਹ ਦਈਏ, ਮੈਂ ਕਿਰਾਇਆ ਤਾਂ ਲਿਆ ਵੀ ਟਰੈਕਟਰ ਔਖੇ ਹੋਣਗੇ ਖਾਲੀ ਦੇ। ਤੇ ਓ ਮੇਰਾ ਇਰਾਦਾ ਖਾਲੀ ਢਾਹ ਦਈਏ। ਸੁਮਨ ਦਾ ਬੜਾ ਵਧੀਆ ਸੁੱਖ ਆ, ਉਹ ਵਿਚਾਰਾ ਵਿੱਚ ਐ ਪੱਧਰਾ ਪੁੱਧਰਾ ਕਰੀ ਜਾ। ਪੁੱਟਣ ਲੱਗਾ ਆਪਣਾ ਸਵਰਾਜ ਟਰਾਲੀ। ਇਹ ਖਾਲੀ ਦੇ ਉੱਤੇ ਸ਼ਦਾਈਆਂ ਖਿਲਾਰੀ, ਵੇਖੋ ਨਿਕਲਦੀ ਕਿ ਨਹੀਂ। ਖਾਲੀ ਦੇ ਉੱਤੇ ਖਲਾਰੀ ਲੈ ਗਿਆ ਖਿੱਚ ਕੇ। ਹਾਂਜੀ, ਚੱਲੀ ਜਾਂਦਾ ਲਤੜਾਈ ਦਾ ਕੰਮ।
ਟਰੈਕਟਰ ਲਾਉਂਦੇ ਆ ਭਾਰਾ ਕੋਈ, ਉੱਦਾਂ ਨਹੀਂ ਗੱਲ ਬਣਨੀ। ਜਾਂ ਜੌਂਡੀਅਰ ਲਾਉਂਦੇ ਜਾਂ ਸਵਰਾਜ ਲਾਉਂਦੇ ਆ। ਇਹ ਵਿਚਾਰੇ ਨੇ ਕਿੰਨਾ ਕੁ ਭਾਰ ਹੈ ਕਦੇ, ਉਹਨਾਂ ਪਾਉਣੀ ਅਸਲੀ ਤੱਕ। ਤੇ ਉਹ ਤਰਪਾਲ ਪਾੜ ਗਈ। ਓਏ ਚੱਲਦਾ ਆ, ਚੈੱਕ ਕਰੋ ਤੁਸੀਂ, ਇਦਾਂ ਹੀ ਲਦੜੀ ਦਾ। ਮੇਰਾ ਵੀਰ ਦੱਸਿਓ ਸਾਰੇ ਜਾਣੇ। ਥੋੜੀ ਜਿਹੀ ਲਿਫਟ ਚੁੱਕ ਲਈ ਜਿਹੜੀ ਤਰਪਾਲ ਅੱਗੇ ਚੁੰਝ ਲੱਗ ਗਈ ਥੋੜੀ ਜਿਹੀ ਕਿਰਾਏ ਦੀ। ਇਹ ਹੈਗਾ ਲੰਮਾ ਅੱਸੀ ਪਚਾਸੀ ਫੁੱਟ ਆ ਖੱਡਾ। ਇਹ ਵੀ ਲੰਬਾਈ ਜ਼ਿਆਦੀ ਚ ਪਾਈ ਦਾ ਚਾਰ ਆਪਾਂ। ਚੜਾਈ ਦੇ ਮਰਕੇ ਦੀ ਤੇਰਾਂ ਕੁ ਫੁੱਟ ਆ, ਤੇਰਾਂ ਚੌਦਾਂ ਫੁੱਟ, ਪੰਦਰਾਂ ਪਤਾ ਨਹੀਂ ਇੰਨੀ। ਇਹ ਚੌੜਾ, ਇਹ ਲੰਬਾ ਹੀ ਜ਼ਿਆਦਾ। ਲੰਬਾਈ ਇੱਕ ਲਾਗੇ ਪਿਆ ਏ। ਅਸੀਂ ਜ਼ਿਆਦਾ ਇਹ ਵੇਹਨੇ ਵੀ ਖੜਨ ਦਾ ਸੁੱਖ ਲਾਗੇ ਪਿਆ ਏ। ਇੱਥੇ ਰੇਹੜੀ ਖਿਲਾਰਿਆ ਕਰਾਂਗੇ ਸਾਈਕਲ ਵਾਲੀ ਤੇ ਲੱਦ ਕੇ ਗਾਂਹ ਜਾਇਆ ਕਰਾਂਗੇ। ਪਿਛਲੀ ਵਾਰੀ ਉਹ ਪਰੇ ਪਾਇਆ ਏ, ਐਤਕੀ ਇੱਥੇ ਪਾਤਾ ਲੰਬਾ, ਉਹ ਲੰਬਾਈ ਘੱਟ ਹੈ ਉੱਥੇ, ਇੱਥੇ ਲੰਬਾ। ਪਹਿਲੀ ਵਾਰੀ ਪਾਇਆ ਸੀ ਕਿੱਲੇ ਕੁ ਦਾ, ਐਤਕੀ ਪਾਤਾ ਆਪਾਂ ਦੋਵਾਂ ਕਿੱਲਿਆਂ ਦਾ। ਆਪਣੇ ਕੋਲ ਮੁੱਕਣਾ ਹੀ ਹੈਗੇ ਤੇ ਚਾਰ ਕੁ ਡੰਗਰ। ਤੇ ਪਿਛਲੀ ਵਾਰੀ ਇਹ ਵੀ ਵਾਹਵਾ ਚਿਰ ਕੱਢ ਗਿਆ ਸੀ, ਜਦੋਂ ਕੰਬਾਈਨਾਂ ਦਾ ਰੀਪਰ ਦਾ ਸੀਜ਼ਨ ਸੀ ਨਾ, ਰੀਪਰ ਤੋਂ ਸੀਜ਼ਨ ਦੇ ਐਂਡ ਤੇ ਖਤਮ ਹੋਇਆ ਤੇ ਫਿਰ ਪੱਠੇ ਬੀਜੇ। ਐਰਕੀ ਉਹ ਵੀ ਉਹ ਵੀ ਪੱਠੇ ਬੀਜਣ ਦੀ ਲੋੜ ਨਹੀਂ ਪੈਣੀ। ਐਰਕੀ ਇਹ ਵੀ ਚਾਰ ਤੋਂ ਚਾਰ ਪੈ ਜਾਇਆ ਕਰਨਾ। ਇਹਨੇ ਓਨਾ ਚਿਰ ਕੱਢ ਜਾ ਕਰਨਾ ਜਿੰਨਾ ਚਿਰ ਦੂਜਾ ਚਾਰ ਨਹੀਂ ਪੈਂਦਾ। ਅਸੀਂ ਪਿਛਲੇ ਸਾਲ ਤਾਂ ਡੈਮੋ ਹੀ ਕੀਤੀ ਸੀ ਤੇ ਐਤਕੀ ਸਾਡਾ ਇਰਾਦਾ ਹੈ ਪਾਉਣ ਦਾ। ਐਤਕੀ ਅਸੀਂ ਆਪਣੇ ਬੀਜੀ, ਪਿਛਲੇ ਵਾਰੀ ਆਪਾਂ ਮੁੱਲ ਲਿਆ ਸੀ ਚਾਰ। ਤੇ ਆਪਣੇ ਤਾਂ ਟਰਾਲੀਆਂ ਤੁਰੀਆਂ ਆਉਂਦੀਆਂ, ਆਪਣੇ ਨਾ ਮੀਂਹ ਨਹੀਂ ਇੱਥੇ ਪੈਂਦਾ। ਚੂਚਕਵਾਲ ਮੋਲੇ ਕੇ ਸਾਰਾ ਮੀਂਹ ਪੈ ਜਾਂਦਾ ਸੀ ਤਾਂ ਆਪਣੇ ਇੱਧਰ ਬਚਾਅ ਹੀ ਮੀਂਹ ਦਾ, ਤੇ ਆਪਣੇ ਤਾਂ ਟਰਾਲੀਆਂ ਤੁਰੀਆਂ ਆਉਂਦੀਆਂ। ਖੋਬਾ ਖਾਬਾ ਨਹੀਂ ਆਪਣੇ ਹੈਗਾ। ਤਾਂ ਹੀ ਕਿਹਾ ਜਾਂ ਸਵਰਾਜ ਨਾਲ ਲਈ ਜਾਂਦੇ ਤੇ ਜੌਂਡੀਅਰ ਜਾਂ ਲਾ ਲੈਂਦੇ ਆ ਤੇ ਜਾਂ ਸਵਰਾਜ ਲਾ ਲੈਂਦੇ, ਇੱਕ ਕੰਮ ਕਰਨਾ ਹੀ ਪੈਣਾ। ਇਹਦੇ ਵਿਚਾਰੇ ਨੇ ਕਿੰਨੀ ਕੁ ਲਦੜਨੀ ਨਾਲੇ।
ਜੀ ਆ ਗਿਆ ਜੌਂਡੀਅਰ, ਜੌਂਡੀਅਰ ਮਗਰ ਨਿੱਕੀ ਟਰਾਲੀ ਪਾਈ, ਸਵਰਾਜ ਮਗਰ ਵੱਡੀ ਪਾਈ। ਕੰਮ ਵੇਖੋ ਸਾਡੇ। ਉਹਨੂੰ ਕਿਹਾ ਬੀ ਗੇਅਰ ਚ ਆਉਂਦੇ ਪੈ ਗਾ, ਇਹ ਨਾ ਲਾਇਆ ਕਰ, ਸਿੱਧਾ ਹੀ ਇਹ ਲਾ ਲੈਂਦਾ। ਟਰਾਲੀ ਉਹ ਪਿੱਛੇ ਆਉਂਦੀ ਬਾਅਦ ਤੁਰੀ ਜਾਊ ਗਾਂਹ ਨੂੰ। ਆਰਾਮ ਨਾਲ ਕੰਨੋਂ ਵੜ ਕੇ ਚੜ ਜਾਂਦੀ ਇਹਦੇ। ਉਰਾਂ ਨੂੰ ਰੱਖ। ਹਾਂਜੀ, ਆਪਾਂ ਜੌਂਡੀਅਰ ਲਾ ਲਿਆ, ਮਹਿੰਦਰੇ ਮਗਰ ਪਾਤੀ ਆਪਾਂ ਟਰਾਲੀ। ਚੈੱਕ ਕਰਾ ਮਹਿੰਦਰਾ ਲੱਗਾ, ਮਹਿੰਦਰੇ ਮਗਰ ਆਪਾਂ ਟਰਾਲੀ ਪਾਤੀ। ਹੁਣ ਜੌਂਡੀਅਰ ਮਗਰ ਆਉਣਾ ਆਪਾਂ ਕਿਰਾਇਆ ਪਾ ਲਿਆ। ਔਰ ਲਤੜਾਈ ਬਹੁਤ ਵਧੀਆ ਕਰਦਾ, ਚੈੱਕ ਕਰੋ ਇਧਰ ਜੀ। ਆਹ ਲੀ ਬੜੀ ਪੱਕੀ ਹੋ ਗਈ ਸੀ, ਮਹਿੰਦਰਾ ਆਪਣਾ ਲੈ ਗਿਆ ਟਰਾਲੀ ਖਿੱਚ ਕੇ ਬਾਰਾਂ ਛੇ ਦੀ, ਟੱਕ ਕੇ ਲੈ ਗਿਆ। ਉਹਨਾਂ ਪਟਾਕੇ ਪਾਈ ਜਾਂਦਾ, ਟਾਇਰ ਪਵਾਏ ਨਾ ਨਵੇਂ ਜਦੋਂ ਦੇ, ਬੜਾ ਜ਼ੋਰ ਮਾਰਦਾ ਸੀ, ਪਰ ਉਹਨੂੰ ਸਮਝਦੇ ਕੁਛ ਨਹੀਂ ਵੀ ਜ਼ੋਰ ਹੈਗਾ ਟਰੈਕਟਰ 'ਚ, ਪਰ ਜ਼ੋਰ ਬਹੁਤ ਟਰੈਕਟਰ 'ਚ। ਅਸੀਂ ਤੇ ਫੋਰ ਬਾਈ ਤਾਂ ਦੇ ਲਿਆਂਦਾ ਸੀ, ਫਿਰ ਟਰਾਲੀਆਂ ਨਹੀਂ ਨਿਕਲਦੀਆਂ। ਪਰ ਇੱਥੇ ਆਪਾਂ ਸਾਡੇ ਮੀਂਹ ਬੜਾ ਘੱਟ ਪਿਆ। ਵੇਖ ਲਓ, ਖੇਲਾਂ ਸੁੱਕੀਆਂ ਹੀ ਜਾਂਦੀਆਂ। ਚੈੱਕ ਕਰੋ ਇੱਧਰ, ਖੇਲਾਂ 'ਚ ਇੰਨਾ ਪਾਣੀ ਪੂਣੀ ਕੁਛ ਨਹੀਂ ਹੈਗਾ ਸਾਡੇ ਤੇ। ਮੀਂਹ ਬੜੇ ਘੱਟ ਪਏ। ਮੋਹਲੇ ਕੇ ਚੂਚਕ ਵੱਲ ਮੀਂਹ ਰੋਜ਼ ਪੈ ਜਾਂਦਾ ਸੀ, ਇੱਥੇ ਨਹੀਂ ਮੀਂਹ ਪੈਂਦਾ। ਤੇ ਮਾੜੀ ਜਿਹੀ ਭੂਰ ਜਿਹੀ ਪੈ ਕੇ ਹਟ ਜਾਂਦੀ। ਤੇ ਸਾਡਾ ਰਾਤ ਇਹ ਨਾਲ ਦਾ ਹੁੰਦਾ ਸੀ ਵੀ ਟਰਾਲਾ ਵੱਡਾ ਨਹੀਂ ਚੱਲਣਾ, ਆਪਣਾ ਭਾਰਾ ਜ਼ਿਆਦਾ ਏ, ਤੇ ਉਹ ਵਧੀਆ ਚੱਲਣ ਦਿਆ, ਕੋਈ ਗੱਲਬਾਤ ਹੀ ਨਹੀਂ। ਚੈੱਕ ਕਰੋ, ਲੇਬਰ ਚਾਹ ਪੀਣ ਦੀ ਆ। ਮੇਰੇ ਹਿਸਾਬ ਨਾਲ ਸ਼ਾਇਦ ਸ਼ਾਮਾਂ ਤੱਕ ਪਾ ਹੀ ਦੇਣਾ, ਜੇ ਅੜਿਆ ਤਾਂ ਥੋੜ੍ਹਾ ਬਹੁਤਾ ਅੜਨਾ। ਚੈੱਕ ਕਰੋ ਗੜੀ ਨਾ, ਜੈਕ ਮਹਿੰਦਰਾ ਚੁੱਕਣ ਦਿਆ। ਵੇਖੇ ਜੈਕ ਚੁੱਕਣ ਦਿਆ ਲਈ। ਹਾਂ, ਚੈੱਕ ਕਰੋ ਉਧਰ।
ਉਹ ਵੀਡੀਓ ਬਣਾਈ ਜਾਂਦੀ, ਕੁੱਤਾ ਵੇਖਣਾ ਕਿੱਧਰ ਨੂੰ ਭੱਜਿਆ।
ਹਾਂਜੀ, ਚਾਰ ਬਹੁਤ ਗੜੀ ਨਾਲ ਨਿਕਲਿਆ ਤੇ ਹੁਣ ਮੇਰਾ ਇਰਾਦਾ ਏ ਵੀ ਹੋਰ ਕਿਤੇ ਛੋਟਾ ਜਿਹਾ ਟੋਇਆ ਬਣਾ ਲਈਏ, ਉਹ ਪਹਿਲਾਂ ਚਾਰ ਲਾਂਗੇ। ਚਾਰ ਤੇ ਪਾਈ ਤੋਂ ਉੱਚਾ ਹੋ ਗਿਆ, ਪਾਈ ਤੋਂ ਨੀਵਾਂ ਸੀ। ਬਾਕੀ ਚੱਲੀ ਜਾਂਦਾ, ਹਾਲੀ ਰਹਿ ਗਿਆ ਚਾਰ। ਉਹ ਨੁੱਕਰ ਜੀ ਵਾਹਵਾ ਖਲੋਤੀ।
ਜਾਂ ਉਹਦਾ ਹਨੇਰਾ ਹੋ ਹੀ ਜਾਣਾ। ਉਹ ਨੁੱਕਰ ਜੀ ਖਲੋਤੀ ਹਲੀ। ਆਏ ਬੜੀ ਲੇਟ, ਨਹੀਂ ਤੇ ਪਏ ਨੇ ਬੰਦੇ ਬੜੇ, ਵੀਹ ਬੰਦੇ ਆ। ਇੱਕ ਚੀਜ਼ ਤੁਹਾਨੂੰ ਵਿਖਾਉਣਾ, ਇੱਧਰ ਦੇਖੋ ਚਿੜੀ ਆ, ਪਤਾ ਨਹੀਂ ਕਿੰਨੇ ਆਲਣਾ ਬਣਾਇਆ ਉਹਨਾਂ ਵੀਰਾਂ ਨੇ, ਥਾਂ ਹੀ ਛੱਡਤਾ, ਟਾਂਡੇ ਛੱਡਤੇ। ਬੜਾ ਸੋਹਣਾ ਬਣਾਇਆ, ਚੈੱਕ ਕਰੋ ਇਹਦਾ। ਇਹਨੂੰ ਖਲੋਤਾ ਰਹਿਣ ਦਾਂਗੇ ਜਾਂ ਉਹਦਾ ਹਨੇਰਾ ਹੋ ਹੀ ਜਾਣਾ। ਚਲੋ ਕੋਈ ਨਹੀਂ, ਮੈਂ ਕੱਚੀ ਲੱਸੀ ਬਣਾ ਕੇ ਲਿਆਇਆ ਵੀਰਾਂ ਲਈ। ਤੇ ਹਾਂਜੀ ਹਾਂਜੀ ਲੱਗ ਗਿਆ ਢੇਰ ਆਪਣਾ, ਚੜ ਗਿਆ ਪੂਰਾ ਤੇ ਵਧੀਆ ਚੱਲੀ ਜਾਂਦਾ ਕੰਮ।
ਲਾਈਏ ਨਾਲ ਨਾਲ।
ਅੱਜ ਪਾ ਕੇ ਆਂਦੇ ਜਾਣਾ ਵਾ, ਜਿੰਨੇ ਵੇਲੇ ਮਰਜ਼ੀ ਵੱਜ ਜਾਣ। ਚਾਰ ਹੋ ਹੀ ਗਿਆ, ਦੋ ਢਾਈ ਫੁੱਟ ਉੱਚਾ ਹੋ ਹੀ ਗਿਆ ਤੇ ਇੱਕ ਦੋ ਟਰਾਲੇ ਰਹਿ ਗਏ ਆ ਹੁਣ।
ਕੋਈ ਨਹੀਂ ਹੋਣਾ, ਮੈਂ ਆਪੇ ਲਈ ਆਵਾਂਗਾ, ਠੀਕ ਆ।
ਸੁਮਨ ਚੱਲਿਆ। ਇੱਕ ਦੋ। ਹਾਂਜੀ, ਆ ਲਾਸਟ ਟਰਾਲਾ ਆਪਣਾ, ਨੌ ਵਜੇ ਦਾ ਟਾਈਮ ਹੋਇਆ ਜੇ ਤੇ ਆ ਥੋੜੇ ਜਿਹੇ ਇੱਕ ਅੱਧੀ ਢੇਰੀ ਰਹਿ ਗਈ। ਕਿੰਨੇ ਵਜੇ ਆਏ ਹੋਏ? ਆਏ ਕਿੰਨੇ ਵਜੇ ਹੋ?
ਦੋ ਵਜੇ, ਦੋ ਵਜੇ।
ਹੈਂ, ਦੋ ਵਜੇ ਲੱਗੇ ਤਾਂ ਨੌ ਵਜੇ ਤੱਕ ਪਾਤਾ ਦੋ ਗੱਲੇ। ਜਾਣੇ ਕਿੰਨੇ ਹੋ?
ਨਹੀਂ, ਸੋਲਾਂ
ਸੋਲਾਂ ਜਾਣਿਆਂ ਨੇ ਪਾਇਆ।
ਸੋਲਾਂ ਜਾਣਿਆਂ ਨੇ।
ਹਾਂ,
ਮਨਾ ਢਾਈ ਕੁ ਵਜੇ ਚੱਲਿਆ।
ਢਾਈ ਵਜੇ ਗੱਲ ਕੀ ਤੇ ਦੋ ਵਜੇ ਆਏ ਹਾਂ, ਢਾਈ ਵਜੇ ਲੱਗੇ ਆ।
ਉਹ ਤੂੰ ਮਾਲਾ ਇੰਸਟਾਗ੍ਰਾਮ ਤੇ
ਤੇ ਆਹ ਮੁੰਡਾ ਜਿਹੜਾ ਇਹ ਬੜਾ, ਇੱਧਰ ਵੇਖ ਓਏ, ਇਹ ਠੇਕੇ ਆਹ ਠੇਕੇਦਾਰ ਤੁਹਾਡਾ ਨਾ। ਤੇ ਛੱਤੀ ਦੀ ਪਾਉਂਦੇ ਆ ਚਾਰ। ਤੇ ਅੱਜ ਆਪਣਾ ਬਾਬੇ ਦੀ ਕਿਰਪਾ ਨਾਲ ਨਿਬੜ ਜਾਣਾ। ਸਵੇਰੇ ਹੁਣ ਆਪਾਂ ਕੱਦੂ ਦਾ ਹੱਲਾ ਮਾਰਦੇ, ਚਾਰ ਚੂਰ ਢੱਕ ਕੇ ਨਾ ਆਹ।
ਹਾਂ,
ਤੇ ਆਪਾਂ ਹੁਣ ਦੇਖੋ ਘਾਹ ਘੂ ਮਾਸਾ ਨੀ ਇੱਥੇ ਹੈਗਾ। ਇਹ ਵਾਹ ਕੇ ਇੱਕ ਵਾਰੀ ਹੱਲਾ ਨਾ ਆਹ ਰੂਟਾਵੇਟਰ ਫੇਰ ਕੇ ਤੇ ਕੜਾਕਾ ਕੱਢ ਦੇਣਾ। ਆ ਢੇਰੀਆਂ ਕਿੰਨੀਆਂ ਕਰਾਈਆਂ?
ਇਹ
ਦੋ ਤਿੰਨ ਢੇਰੀਆਂ ਰਹਿ ਗਈਆਂ ਬਸ। ਅੱਜ ਨਿਬੜ ਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂ,
ਉਹ ਹੋ ਹੀ ਜਾਣੀ ਸੀ।
ਮੁੰਡਿਆਂ ਕੜਾਕੇ ਕੱਢ ਤੇ ਧੱਕ ਬੜੀ ਪਾਈ ਉਦਾਂ ਤੁਸੀਂ ਗੁਰੂਆ, ਨੇਰ ਹੀ ਪਾਤਾ। ਉਹਦਾ ਮਕਈ ਵਿਰਲੀ ਸੀ ਨਾ ਐ ਓਏ, ਮਕਈ ਕਿੱਦਾਂ ਦੀ? ਇਹ ਇਹ ਦਸ ਸੀ ਮਾੜੀ ਜੀ, ਉਹਦਾ ਦਸ ਸੀ ਮਕਈ ਬਾਰੇ। ਓਏ ਨਹੀਂ ਵੀਰ, ਤੂੰ ਦੱਸ ਮਕਈ ਕਿੱਦਾਂ ਸੀ?
ਭਾਈ ਬਹੁਤ ਸਕਦੇ ਸੀ।
ਸਖਤੀ ਬਹੁਤ।
ਸਖਤੀ ਆ ਹੈ ਕਿੰਨੀ ਵੱਢਣ ਦਾ ਨਜ਼ਾਰਾ।
ਨਜ਼ਾਰਾ ਹੈ ਵੱਡਾਂ ਤੇ, ਵੱਡਾਂ ਤੇ ਨਜ਼ਾਰਾ ਹੈ।
ਸੱਤ ਕੀ ਹਿਸਾਬ ਦਾ।
ਤੇ ਆਂਦੇ ਚਾਰ ਅਸੀਂ ਬੜਾ ਵੇਖਿਆ ਪਰ ਇਦਾਂ ਦਾ ਨਹੀਂ ਵੇਖਿਆ। ਚਲੋ ਆ ਇਹਦੇ ਲਈ ਪਹਿਲਾ ਸਾਲ ਹੀ ਸਾਡਾ ਐਕਸਪੀਰੀਅੰਸ ਜਿਹਾ ਨਹੀਂ ਹੈਗਾ ਲਿਆ ਸਾਨੂੰ ਇੰਨਾ, ਫੇਰ ਵੀ ਆਪਾਂ ਬਾਬੇ ਦੀ ਕਿਰਪਾ ਨਾਲ ਵਧੀਆ ਨਿਕਲਿਆ ਚਾਰ।
ਆ ਇਹਨੂੰ ਪੁੱਛਦੇ ਉਹ ਚਾਰ ਕਿੱਦਾਂ, ਕਿੰਨਾ ਕੁ ਨਿਕਲਿਆ?
ਹੈਂ?
ਚਾਰ ਕਿੰਨਾ ਕੁ ਨਿਕਲਿਆ?
ਚਾਰ ਬਹੁਤ ਜ਼ਿਆਦਾ ਨਿਕਲਿਆ।
ਡੱਕੇ ਲੱਗ ਗਏ ਆ।
ਚਾਰ ਸੌ ਕੁਇੰਟਲ ਨਿਕਲਿਆ ਕਿੱਲੇ ਦਾ।
ਨਹੀਂ ਨਹੀਂ, ਤਾਂ ਮਕਈ ਕਿੱਦਾਂ ਸੀ, ਵਧੀਆ ਸੀ?
ਵਧੀਆ ਵਧੀਆ। ਤੇ ਡੇਢ ਕਿੱਲਾ ਪਿੱਛੇ ਪਾ ਕੇ ਆਏ ਹਾਂ।
ਅੱਛਾ।
ਤੂੰ ਦੂਜਾ ਲਿਆਉਣਾ ਮੈਂ ਅੱਸੀ, ਤੇਰੇ ਸਾਢੇ ਤਿੰਨ ਸੌ ਮਿਲੀਅਨ ਨੇ।
ਜੀ ਕਰਤਾ ਆਪਾਂ ਗੇਟ ਬੰਦ। ਆ ਖੜੇ ਆਪਣੇ ਝੋਟੇ ਤਿੰਨ, ਤੇ ਇੱਕ ਉਧਰ ਲਾਤਾ, ਇੱਕ ਇੱਧਰ ਲਾਤਾ। ਤੇ ਹੁਣ ਅੱਜ ਦੀ ਵੀਡੀਓ ਇੱਥੋਂ ਤੱਕ ਹੀ। Okay bye, Tata.
ਕਿਹਨੂੰ ਚੇਪੀ ਲਾਉਣੀ ਲਾਈਏ?